ਮੇਰੀ ਕਵਿਤਾ ਦਾ ਨਾਮ ਹੈ ਘਰ। ਨਾ ਛੱਡਾਂ ਇਹ ਦੀਵਾਰ, ਘਰ ਹੁੰਦਾ ਮੋਹ ਮਮਤਾ ਪਿਆਰ। ਨਾ ਛੱਡਾਂ ਇਹ ਦੀਵਾਰ, ਘਰ ਹੁੰਦਾ ਮੋਹ ਮਮਤਾ ਪਿਆਰ। ਘਰ ਵਰਗੀ ਨਾ ਕੋਈ ਥਾਂ, ਘਰ ਵਰਗੀ ਨਾ ਕੋਈ ਥਾਂ, ਕਿਤੇ ਨਾ ਇੰਨੀ ਸੰਘਣੀ ਛਾਂ। ਤਨ ਮਨ ਵਿੱਚ ਰੂਹ ਦਾ ਜਿਵੇਂ ਨਿਵਾਸ, ਤਨ ਵਿੱਚ ਰੂਹ ਦਾ ਜਿਵੇਂ ਨਿਵਾਸ, ਇਉਂ ਘਰ ਵਿੱਚ ਤਨ ਮਨ ਦਾ ਵਾਸ। ਘੁੰਮੋ ਚਾਹੇ ਦੇਸ਼ ਵਿਦੇਸ਼, ਘੁੰਮੋ ਚਾਹੇ ਦੇਸ਼ ਵਿਦੇਸ਼, ਘਰ ਮਿਲਦਾ ਹੈ ਮਾਣ ਹਮੇਸ਼। ਘੁੰਮੋ ਚਾਹੇ ਦੇਸ਼ ਵਿਦੇਸ਼, ਘਰ ਮਿਲਦਾ ਹੈ ਮਾਣ ਹਮੇਸ਼। ਜੋ ਕਰਦਾ ਘਰ ਨੂੰ ਬਦਨਾਮ, ਜੋ ਕਰਦਾ ਘਰ ਨੂੰ ਬਦਨਾਮ, ਮਿਟ ਜਾਂਦਾ ਹੈ ਉਸਦਾ ਨਾਮ। ਜੋ ਕਰਦਾ ਘਰ ਨੂੰ ਬਦਨਾਮ, ਮਿਟ ਜਾਂਦਾ ਹੈ ਉਸਦਾ ਨਾਮ। ਗੱਲ ਦੁਖਦਾਈ ਜਰ ਨਾ ਹੋਵੇ, ਗੱਲ ਦੁਖਦਾਈ ਜਰ ਨਾ ਹੋਵੇ, ਘਰੋਂ ਬੇ ਕੋਈ ਬੇਘਰ ਨਾ ਹੋਵੇ, ਘਰੋਂ ਕੋਈ ਬੇਘਰ ਨਾ ਹੋਵੇ। ਗੱਲ ਦੁਖਦਾਈ ਜਰ ਨਾ ਹੋਵੇ, ਘਰੋਂ ਕੋਈ ਬੇਘਰ ਨਾ ਹੋਵੇ। ਧੰਨਵਾਦ।